ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਨੂੰ ਅੱਜ ਸੂਟ ਦਿਖਾਉਂਦੇ ਹਾਂ ਜੀ। ਬਹੁਤ ਸੋਹਣਾ ਰੈੱਡ ਕਲਰ, ਮੈਂ ਮਹਿਰੂਨ ਕਲਰ ਦੇ ਵਿੱਚ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਹੈਂਡ ਵਰਕ ਹੋਇਆ ਹੋਇਆ ਜੀ। ਪਾਰਟੀ ਵੀਅਰ ਸੂਟ ਹੈ ਜੀ। ਇਹ ਆਪਣੀ ਭੈਣਾਂ ਨੇ ਮੈਰਿਜ ਦੇ ਵਿੱਚ ਪਾਉਣ ਲਈ ਤਿਆਰ ਕਰਵਾਇਆ ਜੀ। ਬਹੁਤ ਵਧੀਆ ਸੂਟ ਬਣਿਆ ਹੋਇਆ, ਪਿਓਰ ਕਰੇਬ ਦੇ ਉੱਪਰ ਸੂਟ ਹੈ ਜੀ ਇਹ ਵਾਲਾ। ਦੋ ਕਲਰ ਨੇ ਜੀ ਆਪਣੇ ਕੋਲ, ਰੈੱਡ ਦੇ ਵਿੱਚ ਦੋ ਡਿਜ਼ਾਈਨ ਨੇ। ਆਪਾਂ ਤੁਹਾਨੂੰ ਦੋਏ ਡਿਜ਼ਾਈਨ ਦਿਖਾਉਂਦੇ ਆ। ਦੇਖੋ ਜੀ, ਅਗਲਾ ਡਿਜ਼ਾਈਨ ਆਪਣਾ ਥੋੜਾ ਉੱਨੀ ਇੱਕੀ ਦਾ ਹੀ ਫਰਕ ਹੈ ਜੀ ਕਲਰ ਦੇ ਵਿੱਚ, ਕਲਰ ਚਾਰਟ ਸੇਮ ਹੈਗਾ ਜੀ। ਪਿਓਰ ਕਰੇਬ ਦੇ ਵਿੱਚ ਸੂਟ ਹੈ ਜੀ, ਵਰਕ ਅਲੱਗ ਤੋਂ ਹੋਇਆ ਵੇ। ਬਹੁਤ ਸੋਹਣਾ ਵਰਕ ਵਾਲੇ ਸੂਟ ਨੇ ਜੀ। ਜਿਹੜੀ ਮੇਰੀਆਂ ਭੈਣਾਂ ਨੇ ਇਹ ਸੂਟ ਆਨੰਦਾ ਤੇ ਮੈਰਿਜ ਦੇ ਵਿੱਚ ਆਪਦੇ ਪਾਉਣੇ ਨੇਗੇ, ਉਹ ਇਹਨਾਂ ਸੂਟਾਂ ਦੀ ਪਿਚ ਪਿਕ ਲੈ ਕੇ ਸੂਟ ਤਿਆਰ ਕਰਵਾ ਸਕਦੀਆਂ ਨੇ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਪਾਰਟੀ ਵੀਅਰ ਸੂਟ ਹੈ ਜੀ। ਇਹ ਥੋੜਾ ਜਿਹਾ ਬਾਂਦਨੀ ਪ੍ਰਿੰਟ ਵਾਂਗੂ ਆ ਗਿਆ ਜੀ, ਸੇਮ ਇੱਕ ਕਲਰ ਦੇ ਵਿੱਚ। ਬਹੁਤ ਵਧੀਆ ਔਰਗੈਂਜਾ ਦੀ ਸ਼ਰਟ ਹੈ ਜੀ, ਕਰੇਬ ਦੀ ਨਾਲ ਸਲਵਾਰ ਹੈ ਜੀ। ਬਹੁਤ ਵਧੀਆ ਸੂਟ ਹੈ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਦੇਖੋ ਜੀ, ਹੌਟ ਪਿੰਕ ਜਿਹਾ ਸੂਟ ਹੈਗਾ ਜੀ ਇਹ, ਬੇਬੀ ਪਿੰਕ। ਬਹੁਤ ਵਧੀਆ ਕਲਰ ਡਿਜ਼ਾਈਨ ਹੈ ਜੀ। ਇਹਦੇ ਉੱਪਰ ਹੈਂਡ ਵਰਕ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ। ਜਿਹੜੀ ਚੀਜ਼ ਤੁਹਾਨੂੰ ਦਿਖਾਉਂਦੇ ਆ ਜੀ, ਉਹ ਚੀਜ਼ ਤੁਹਾਨੂੰ ਦੱਸਦੇ ਆ ਜੀ। ਕੋਈ ਵੀ ਇਹ ਨਹੀਂ ਹੋਊਗਾ ਵੀ ਤੁਹਾਨੂੰ ਦੱਸਦੇ ਕੁਛ ਹੋਰ ਆ, ਦਿਖਾਉਂਦੇ ਕੁਛ ਹੋਰ ਆ। ਬਹੁਤ ਵਧੀਆ ਤੁਸੀਂ ਸਾਡੇ ਤੋਂ ਆਈਡੀਏ ਲੈ ਸਕਦੇ ਹੋ ਵਰਕ ਵਾਲੇ ਸੂਟਾਂ ਦੇ। ਜੇ ਵਾਲਾ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹ ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ ਜੀ। ਇਹ ਵੀ ਨਵੇਂ ਡਿਜ਼ਾਈਨ ਦੇ ਵਿੱਚ ਥੋੜਾ ਹੈਵੀ ਵਰਕ ਦੇ ਨਾਲ ਕੰਪਲੀਟ ਕੀਤਾ ਹੋਇਆ ਹੈ। ਬਹੁਤ ਵਧੀਆ ਸੂਟ ਪ੍ਰਿੰਟ ਡਿਜ਼ਾਈਨ ਨੇ ਜੀ, ਦੇਖੀ ਜਾਵੋ ਤੁਸੀਂ। ਆਪਾਂ ਇਹਦੇ ਵਿੱਚ ਪ੍ਰਿੰਟ ਸੂਟ ਵੀ ਦਿਖਾਵਾਂਗੇ, ਬਹੁਤ ਸੋਹਣੇ ਨੇ। ਦੇਖੋ ਜੀ, ਇਹ ਵਾਲਾ, ਇਹ ਆਪਣੇ ਕੋਲ ਇੱਕ ਪੀਸ ਪਿਆ ਸੀਗਾ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ ਇਹ ਵਾਲਾ ਵੀ। ਪੈਚ ਲਾ ਕੇ ਆਪਾਂ ਨੇ ਮੂਹਰੀਆਂ ਦੇ ਉੱਪਰ ਵਰਕ ਕੀਤਾ ਹੋਇਆ ਤੇ ਸ਼ਰਟ ਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆ। ਇਹ ਸੂਟ ਦਾ ਵੀ ਰਿਸਪੌਂਸ ਭੈਣਾਂ ਨੇ ਆਪਾਂ ਨੂੰ ਬਹੁਤ ਵਧੀਆ ਦਿੱਤਾ ਹੈ ਜੀ। ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਇਹ ਵਾਲਾ ਦੇਖੋ ਜੀ, ਜੇ ਕੋਈ ਆਪਣੀਆਂ ਕਹਿੰਦੇ ਹੁੰਦੇ ਨੇ ਮੰਮੀਆਂ ਤੇ ਦਾਦੀਆਂ ਨੇ ਮੈਰਿਜ ਦੇ ਵਿੱਚ ਪਾਉਣੇ ਨੇ, ਥੋੜਾ ਜਿਹਾ ਲਾਈਟ ਵੇਟ ਜੇ, ਹਲਕੇ ਜਿਹੇ ਵਰਕ ਵਾਲੇ ਸੂਟ ਭਾਲਦੀਆਂ ਨੇ, ਤੇ ਇਹ ਉਹਨਾਂ ਲਈ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਨਾਲੇ ਹਲਕਾ, ਨਾਲੇ ਕਲਰ ਬਹੁਤ ਸੋਹਣਾ ਉਹਨਾਂ ਦੇ ਪਾਉਣ ਵਾਲਾ, ਬਹੁਤ ਜੱਚਦੇ ਨੇ ਜੀ ਪਾਰਟੀ ਦੇ ਵਿੱਚ ਪਾਏ ਹੋਏ ਇਹ ਵਾਲੇ ਸੂਟ। ਇਹ ਵਾਲਾ ਦੇਖੋ ਜੀ, ਇਹ ਵੀ ਆਪਾਂ ਨੇ ਲਾਈਟ weight ਹੀ ਤਿਆਰ ਕੀਤਾ, ਆਫ ਵਾਈਟ ਕਲਰ ਦੇ ਉੱਪਰ ਵਾਈਨ ਜਿਹਾ ਸ਼ੇਡ ਲਾ ਕੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਕਿਸੇ ਭੈਣ ਨੇ ਤਿਆਰ ਕਰਾਇਆ ਜੀ। ਥੋੜ੍ਹੀ ਜਿਹੀ ਆਪਣੀ ਜਿਹੜੀ ਹੁਣ ਸ਼ੋਰਟ ਸ਼ਰਟਾਂ ਪਾਉਂਦੇ ਨੇ, ਉਹਨਾਂ ਦੇ ਵਿੱਚ ਇਹ ਤਿਆਰ ਕੀਤਾ ਹੋਇਆ। ਪਿਓਰ ਸਿਲਕ ਦਾ ਸੂਟ ਹੈ ਜੀ ਇਹ ਵਾਲਾ, ਬਹੁਤ ਵਧੀਆ ਚੀਜ਼ ਹੈ। ਦੇਖੋ ਜੀ, ਇਹ ਵਾਲਾ ਵਰਕ ਤੁਹਾਨੂੰ ਪਤਾ ਹੀ ਹੋਵੇਗਾ, ਬਹੁਤ ਟਰੈਂਡ ਦੇ ਵਿੱਚ ਚੱਲ ਚੱਕੇ ਚੱਲਿਆ ਹੈਗਾ। ਇਹ ਔਰਗੈਂਜਾ ਦੇ ਉੱਪਰ ਬਣਾਇਆ ਜੀ ਆਪਾਂ ਨੇ। ਪਹਿਲਾਂ ਇਹ ਡਿਜ਼ਾਈਨ ਆਪਾਂ ਪਿਓਰ ਸਿਲਕ ਤੇ ਕਰੇਬ ਤੇ ਵੀ ਬਣਾਏ ਨੇ। ਇਹ ਵਾਲਾ ਸ਼ਰਟ ਔਰਗੈਂਜਾ ਤੇ ਬਣੀ ਹੋਈ ਹੈ ਜੀ, ਬਾਟਮ ਤਿਆਰ ਕੀਤੀ ਹੋਈ ਹੈ ਨਾਲ। ਇਹ ਆਪਣੇ ਦੋ ਸੂਟ ਤਿਆਰ ਕੀਤੇ ਹੋਏ ਨੇ ਜੀ, ਬਹੁਤ ਵਧੀਆ ਚੀਜ਼ ਹੈ ਜੀ। ਆਹ ਅਗਲੇ ਦਿਖਾਉਣੇ ਆ, ਡਿਜੀਟਲ ਪ੍ਰਿੰਟ ਦੇ ਵਿੱਚ ਕਰੇਬ ਦੇ ਸੂਟ ਨੇ ਜੀ। ਤੁਸੀਂ ਦੇਖੋ ਕਿੰਨੀ ਸੋਹਣੀ ਸਾਈਨ ਦੇ ਵਿੱਚ ਸੂਟ ਨੇ ਜੀ। ਉਹ ਸੌਰੀ, ਕਰੇਬ ਦੇ ਵਿੱਚ ਨੇ ਜੀ। ਇਹ ਗਰਾਸ ਸਿਲਕ ਆਈ ਹੈ, ਨਵਾਂ ਕੱਪੜਾ, ਹੁਣ ਨਵਾਂ ਕੱਪੜਾ ਜੀ ਗਰਾਸ ਸਿਲਕ ਦੇ ਵਿੱਚ। ਬਹੁਤ ਸੋਹਣੇ ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਇੰਨੇ ਸੋਹਣੇ ਆਏ ਨੇ, ਜਿੰਨੇ ਵੀ ਕਹਿ ਲਓ। ਤੁਸੀਂ ਇੱਕ ਤੋਂ ਇੱਕ ਪ੍ਰਿੰਟ ਡਿਜ਼ਾਈਨ ਦੇਖੋਗੇ, ਤੁਸੀਂ ਵਾਹ ਵਾਹ ਕਰਦੇ ਰਹੋਗੇ। ਦੇਖੋ ਜੀ ਅਗਲਾ ਪ੍ਰਿੰਟ ਬਹੁਤ ਸੋਹਣਾ ਜੀ। ਇਹ ਪਿੰਕ ਸਲਵਾਰ ਦੇ ਨਾਲ ਬਣਿਆ ਹੋਇਆ, ਬਲੂ ਸ਼ਰਟ ਦੇ ਨਾਲ ਬਹੁਤ ਸੋਹਣਾ ਪ੍ਰਿੰਟ ਹੈ ਜੀ। ਨਾ ਕੱਪੜਾ ਖਰਾਬ ਹੋਵੇ, ਗਰਾਸ ਸਿਲਕ ਆਈ ਹੈ ਜੀ, ਬਹੁਤ ਵਧੀਆ ਕੱਪੜੇ ਦੇ ਵਿੱਚ, ਬਹੁਤ ਸੌਫਟ ਵਾਲੀ ਹੈ ਜੀ ਕੱਪੜਾ ਇਹ। ਇਹਦੇ ਵਿੱਚ ਕਾਫੀ ਡਿਜ਼ਾਈਨ ਆਏ ਨੇ ਆਪਣੇ ਕੋਲ, ਆਪਾਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾ ਦਿੰਦੇ ਹਾਂ। ਦੇਖੋ ਜੀ ਅਗਲਾ ਕਲਰ ਦੇਖੋ ਜੀ, ਸਰਦਈ ਕਲਰ ਦੇ, ਸਰਦਈ ਫਿਰੋਜ਼ੀ ਕਲਰ ਹੈਗਾ। ਇਹਦੇ ਵਿੱਚ ਹਲਕੇ ਜਿਹੇ ਫਲਾਵਰ ਦਿੱਤੇ ਹੋਏ ਨੇ ਜੀ। ਪਲੇਨ ਬਾਟਮ ਹੈ, ਗਰਾਸ ਸਿਲਕ ਦੇ ਵਿੱਚ ਸੂਟ ਬਣਿਆ ਹੋਇਆ। ਇੱਕ ਤੋਂ ਇੱਕ ਬਹੁਤ ਸੋਹਣੇ ਸੂਟ ਨੇ ਜੀ। ਇਹਨਾਂ ਨੂੰ ਆਪਾਂ ਬਹੁਤ ਵਧੀਆ ਪਾਰਟੀ ਵੇਅਰ ਦੇ ਵਿੱਚ ਪਾ ਸਕਦੇ ਹਾਂ, ਵਧੀਆ ਹੁੰਦੇ ਨੇ ਜੀ। ਜਿਹੜੀ ਮੇਰੀ ਭੈਣਾਂ ਥੋੜ੍ਹਾ ਜਿਹਾ ਹਲਕਾ ਜਿਹਾ ਹਟਕੇ ਜੇ ਕੁਛ ਭਾਲਦੀਆਂ ਨੇ, ਉਹਨਾਂ ਲਈ ਨਹੀਂ। ਦੇਖੋ ਜੀ, ਇਹਦੇ ਵਿੱਚ ਰਾਣੀ ਕਲਰ ਦੇ ਵਿੱਚ ਹੈ ਜੀ। ਬਹੁਤ ਵਧੀਆ ਸੂਟ ਹੈ ਇਹ ਵਾਲਾ ਵੀ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਆਪਾਂ ਬਹੁਤ ਮਿਹਨਤ ਦੇ ਨਾਲ ਇਹ ਸੂਟ ਲੈ ਕੇ ਆਏ ਹਾਂ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ, ਧਿਆਨ ਦੇ ਨਾਲ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂ ਇੱਕ ਤੋਂ ਇੱਕ ਸੂਟ ਬਹੁਤ ਸੋਹਣਾ ਇਹਦੇ ਵਿੱਚ। ਇਹ ਵਾਲਾ ਦੇਖੋ ਜੀ, ਬਲੈਕ ਦੇ ਵਿੱਚ ਬਹੁਤ ਵਧੀਆ ਚੀਜ਼ ਹੈ ਇਸ ਗਰਾਸ ਸਿਲਕ ਦੇ ਵਿੱਚ ਬਲੈਕ ਬਾਟਮ ਦੇ ਨਾਲ। ਬਹੁਤ ਵਧੀਆ ਚੀਜ਼ਾਂ ਲੈ ਕੇ ਆਏ ਆ। ਮੇਰੀਆਂ ਭੈਣਾਂ ਵੀਡੀਓ ਨੂੰ ਪਿਆਰ ਦੇ ਨਾਲ ਦੇਖ ਲਿਆ ਕਰੋ ਜੀ, ਆਪਣੀ ਵੀਡੀਓ ਦੀ ਵੇਟ ਕਰਿਆ ਕਰੋ।
ਅਗਲਾ ਦੇਖੋ ਜੀ, ਦੇਖੋ ਕਿੰਨਾ ਸਰਦਾਰੀ ਕਲਰ ਦਾ ਸੂਟ ਹੈ, ਗਰਾਸ ਸਿਲਕ ਦੇ ਵਿੱਚ। ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋ, ਉਸ ਤਰ੍ਹਾਂ ਦੇ ਹੀ ਮਿਲ ਜਾਣਗੇ ਜੀ। ਇਹਦੇ ਵਿੱਚ ਬਹੁਤ ਵਧੀਆ ਚੀਜ਼ਾਂ ਆ ਰਹੀਆਂ ਨੇ। ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਜਿੰਨੇ ਵੀ ਕਹੋਗੇ ਉਨੇ ਹੀ ਮਿਲ ਜਾਣਗੇ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਸਾਰੇ ਨਹੀਂ ਦਿਖਾ ਸਕਦੇ, ਇਸ ਕਰਕੇ ਇੰਨੀਆਂ ਕੁ ਮੈਂ ਪਿੱਕਾਂ ਹੀ ਬਣਾਈਆਂ ਨੇਗੀਆਂ। ਦੇਖੋ ਜੀ, ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਕਿਉਂਕਿ ਪਹਿਲਾਂ ਆਪਾਂ ਪਿੰਕ ਸਲਵਾਰ ਦੇ ਨਾਲ ਹੀ ਦਿਖਾਇਆ ਸੀ ਸੂਟ, ਅਤੇ ਇਹ ਵਾਲਾ ਆਪਾਂ ਆਲ ਓਵਰ ਦੇ ਵਿੱਚ ਵੀ ਹੈਗਾ ਜੀ ਆਪਣੇ ਕੋਲ। ਜੇ ਕਿਸੇ ਮੇਰੀ ਕੋਈ ਭੈਣ ਆਲ ਓਵਰ ਲੈਣਾ ਚਾਹੁੰਦੀ ਹੈ ਤਾਂ ਉਹ ਆਲ ਓਵਰ ਵੀ ਲੈ ਸਕਦੀ ਹੈ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਹਟਕੇ ਹੈ ਜੀ, ਦੇਖ ਲਓ ਧਿਆਨ ਦੇ ਨਾਲ। ਦੇਖੋ ਇਹ ਵਾਲਾ ਦੇਖੋ ਜੀ, ਕਿੰਨਾ ਸਰਦਾਰੀ ਕਲਰ ਹੈ, ਕਿੰਨਾ ਵਧੀਆ ਸੂਟ ਹੈ ਜੀ ਇਹ ਵਾਲਾ। ਬਹੁਤ ਵਧੀਆ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ ਜੀ, ਵੱਡੇ ਵੱਡੇ ਫਲਾਵਰ ਬਣੇ ਹੋਏ ਨੇ ਜੀ। ਪੀਚ ਜਿਹੇ ਕਲਰ ਦੇ ਵਿੱਚ ਬਾਟਮ ਆ ਜਾਂਦੀ ਹੈ। ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ ਵੀ। ਇਹ ਵਾਲਾ ਬਲੈਕ ਦੇ ਵਿੱਚ ਹੈ ਜੀ। ਪਹਿਲਾਂ ਆਪਾਂ ਪ੍ਰਿੰਟ ਤੁਹਾਨੂੰ ਦਿਖਾ ਚੁੱਕੇ ਹਾਂ। ਇਹ ਵਾਲਾ ਬਲੈਕ ਸਲਵਾਰ ਦੇ ਨਾਲ ਹੈ। ਇਹ ਤੁਹਾਨੂੰ ਪੀਸ ਮਿਲੇਗਾ ਜੀ ਬਲੈਕ ਸਲਵਾਰ ਦੇ ਨਾਲ ਹੀ, ਇਹ ਵਾਲਾ ਆਲ ਓਵਰ ਦੇ ਵਿੱਚ ਨਹੀਂ ਮਿਲੇਗਾ। ਜਿਹੜਾ ਤੁਹਾਨੂੰ ਪਹਿਲਾਂ ਆਪਾਂ ਬਲੂ ਸ਼ਰਟ ਵਾਲਾ ਦਿਖਾ ਚੱਲੇ ਹਾਂ ਜੀ, ਉਹ ਤੁਹਾਨੂੰ ਆਲ ਓਵਰ ਦੇ ਵਿੱਚ ਵੀ ਮਿਲ ਜਾਏਗਾ ਅਤੇ ਪਲੇਨ ਸਲਵਾਰ ਨਾਲ ਵੀ ਮਿਲ ਜਾਏਗਾ। ਦੇਖੋ ਜੀ ਇਹ ਵਾਲਾ ਡਿਜ਼ਾਈਨ, ਕਿਉਂਕਿ ਇਸ ਕੱਪੜੇ ਦੇ ਵਿੱਚ ਕਾਫੀ ਡਿਜ਼ਾਈਨ ਨੇ ਜੀ। ਦੇਖੋ ਪੀਚ ਕਲਰ ਦੇ ਵਿੱਚ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਹਲਕਾ ਹਲਕਾ ਪ੍ਰਿੰਟ ਹੈ ਜੀ, ਬਹੁਤ ਵਧੀਆ, ਇੱਕ ਤੋਂ ਇੱਕ ਹਟ ਕੇ ਚੀਜ਼ ਹੈ। ਜਿੰਨੀਆਂ ਦੇਖੀ ਜਾਓਗੇ ਉਨੀ ਭੁੱਖ ਲਹੀ ਜਾਣੀ ਹੈ ਜੀ। ਐਂ ਹੁੰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਸਾਰੇ ਤੋਂ ਇੱਕ ਤੋਂ ਇੱਕ ਵਧੀਆ ਸੂਟ ਨੇ। ਦੇਖੋ ਜੀ ਅਗਲਾ, ਦੇਖੋ ਕਿੰਨਾ ਵਧੀਆ ਸੂਟ ਹੈ ਜੀ। ਪਹਿਲਾਂ ਆਪਾਂ ਇਹ ਆਪਾਂ ਤੁਹਾਨੂੰ ਪਲੇਨ ਬਾਟਮ ਦੇ ਨਾਲ ਦਿਖਾਇਆ, ਇਹ ਆਪਣੇ ਕੋਲ ਆਲ ਓਵਰ ਵੀ ਮਿਲ ਜੇਗਾ। ਆਲ ਓਵਰ ਸੂਟ ਵੀ ਜ਼ਰੂਰ ਮਿਲੇਗਾ ਜੀ। ਬਹੁਤ ਵਧੀਆ ਸੂਟ ਨੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਹੈ ਜੀ। ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਲੈ ਕੇ।